ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਿਊ ਵਲੌਗ ਵਿੱਚ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋ, ਖੁਸ਼ਹਾਲ ਹੋ। ਮੈਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਛੇ ਵੱਜ ਕੇ ਦਸ ਮਿੰਟ ਦਾ। ਮੈਂ ਕਰ ਰਹੀ ਹਾਂ ਤਿਆਰੀ ਸਬਜ਼ੀ ਦੀ। ਪਿਆਜ਼ ਵਗੈਰਾ ਸਾਰਾ ਕੁਝ ਮੈਂ ਰੱਖ ਲਿਆ, ਪਿਆਜ਼, ਟਮਾਟਰ, ਲਸਣ। ਤੇ ਇੱਧਰ ਮੈਂ ਰਾਤ ਉਹ ਕਰੀ ਸੀ, ਲੋਬੀਆ ਪੈਂਤੀ ਸੀ ਤੇ ਉਹ ਬਣਾਉਣੀ ਮੈਂ ਭੁੱਲ ਕੇ ਕੁੱਕਰ 'ਚ ਭਿਉਂਤੀ। ਮੈਨੂੰ ਆਏਂ ਸਮਝ ਮੈਂ ਰਾਜਮਾਂਹ ਵਾਂਗੂ ਬਣਾਉਂਗੀ, ਪਰ ਦਿਮਾਗ ਚੋਂ ਨਿਕਲ ਗਿਆ। ਮੈਂ ਬੋਇਲ ਕਰਦੀ ਨਹੀਂ ਹੁੰਦੀ ਪਹਿਲਾਂ ਪਹਿਲਾਂ ਮੈਂ ਤੜਕਾ ਲਾਉਂਗੀ, ਬਾਅਦ ਵਿੱਚ ਪਾ ਦੇਣੇ ਲੋਬੀਆ, ਕਿਉਂਕਿ ਇੰਨੀ ਜ਼ਿਆਦਾ ਹਾਰਡ ਨਹੀਂ ਹੁੰਦੀ ਹੈਗੀ ਇਹ, ਬਾਅਦ ਵਿੱਚ ਆਰਾਮ ਨਾਲ ਉਬਲ ਜਾਂਦੀ। ਇਸ ਕਰਕੇ ਪਹਿਲਾਂ ਨਹੀਂ ਬੋਇਲ ਕਰਦੀ, ਸਿਰਫ ਪਾਣੀ ਵਿੱਚ ਭਿਉਂਦੀ ਹੁੰਦੀ ਹਾਂ। ਤੇ ਇੱਧਰ ਕਰਦੇ ਹਾਂ ਲਸਣ ਪਿਆਜ਼ ਦੀ ਤਿਆਰੀ ਫਟਾਫਟ, ਹਨਾ। ਸਵੇਰੇ ਸਵੇਰੇ ਤਾਂ ਇੰਨਾ ਜ਼ਿਆਦਾ ਬਿਜ਼ੀ ਰੂਟੀਨ ਹੁੰਦਾ ਨਾ, ਮੈਨੂੰ ਪਹਿਲਾਂ ਸਬਜ਼ੀ ਦਾ ਹੀ ਹੁੰਦਾ। ਮੈਂ ਹਾਲੇ ਕੁਝ ਨਹੀਂ ਖਾਧਾ ਪੀਤਾ, ਪਾਣੀ ਪੀਤਾ ਕੱਲਾ। ਅੱਜ ਮੈਂ ਗ੍ਰੀਨ ਟੀ ਵੀ ਨਹੀਂ ਪੀਤੀ। ਦਵਿੰਦਰ ਨੂੰ ਮੈਂ ਚਾਹ ਕਰਤੀ। ਮੈਂ ਹਾਲੇ ਕੁਛ ਨਹੀਂ ਕੀਤਾ, ਸਬਜ਼ੀ ਤਿਆਰੀ ਕਰੂੰਗੀ, ਨਾਲ ਨਾਲ ਆਪਦੇ ਬ੍ਰੇਕਫਾਸਟ ਦੀ ਤਿਆਰੀ ਕਰਾਂਗੀ।
ਇੱਧਰ ਮੈਂ ਰੈਡੀ ਕਰ ਲਿਆ ਆਪਣੇ ਲਈ ਮੇਰਾ ਬ੍ਰੇਕਫਾਸਟ। ਓਟਸ ਮੈਂ ਦੁੱਧ ਵਿੱਚ ਸੋਕ ਕਰਕੇ ਰੱਖ ਦਿੰਦੀ ਹਾਂ ਪੰਦਰਾਂ ਵੀਹ ਮਿੰਟ ਲਈ ਤੇ ਇਹਦੇ ਵਿੱਚ ਪਾ ਦਿੰਦੀ ਬਾਅਦ ਵਿੱਚ ਫਰੂਟਸ। ਮੈਂ ਇੱਕ ਚਮਚ ਸ਼ਹਿਦ ਪਾ ਲਿਆ। ਅੱਜ ਮੈਂ ਪਾਇਆ ਬਨਾਨਾ, ਕੁਛ ਮੈਂ ਬਦਾਮ ਪਾ ਲਏ ਸੀ, ਕੁਛ ਮੈਂ ਸੀਡਸ ਪਾ ਲਏ। ਅਤੇ ਬ੍ਰੇਕਫਾਸਟ ਕਰਨ ਤੋਂ ਬਾਅਦ ਸਾਈਡ 'ਤੇ ਮੈਂ ਚਾਹ ਬਣਨੀ ਰੱਖੀ ਸੀ। ਚੀਨੀ ਵੀ ਮੈਂ ਇਹ ਨਾ ਰਸਨਾ ਬਣਾ ਰਹੀ, ਉਹਦੇ ਵਿੱਚ ਲਈ ਮੈਂ ਚੀਨੀ ਵੀ ਘੋਲਤੀ ਸੀ ਪਾਣੀ ਵਿੱਚ ਜਿੰਨੀ ਚਾਹੀਦੀ ਹੁੰਦੀ ਉਹਦੇ ਉੱਪਰ ਡੱਬੀ ਉੱਪਰ, ਰਸਨੇ ਦੀ ਨਾ ਡੱਬੀ ਉੱਪਰ ਲਿਖਿਆ ਹੁੰਦਾ ਕਿ ਕਿੰਨੀ ਚੀਨੀ ਚਾਹੀਦੀ ਹੈ, ਕਿੰਨਾ ਪਾਣੀ ਚਾਹੀਦਾ, ਉਹ ਮੈਂ ਮਿਕਸ ਕਰ ਲਿਆ। ਇਸ ਇਹਦੇ ਵਿੱਚ ਪਾ ਰਹੀ ਰਸਨਾ। ਉਹ ਡੱਬੀ ਵਿੱਚ ਪਾਊਡਰ ਅਤੇ ਲਿਕੁਇਡ ਦਿੱਤਾ ਹੁੰਦਾ, ਤੁਸੀਂ ਵੀ ਬਹੁਤ ਜਾਣੇ ਬਣਾਉਂਦੇ ਹੋਵੋਗੇ। ਮੈਂ ਬਚਪਨ ਬਚਪਨ ਸੋਰੀ ਮੈਂ ਬੱਚਿਆਂ ਦੇ ਬਚਪਨ ਵਿੱਚ ਬੱਚਿਆਂ ਨੂੰ ਬਹੁਤ ਬਣਾ ਕੇ ਦਿੱਤਾ। ਅਤੇ ਬੱਚਿਆਂ ਨੂੰ ਮੈਂ ਇਹ ਰਸਨੇ ਵਾਲੇ ਕੁਲਫੀਆਂ ਵੀ ਜਮਾਉਂਦੀ ਹੁੰਦੀ ਸੀ, ਮੈਂਗੋ ਫਲੇਵਰ ਵਾਲੀ ਕੁਲਫੀ, ਔਰੇਂਜ ਫਲੇਵਰ ਵਾਲੀ ਕੁਲਫੀ, ਜਿਹੜੇ ਕੁਲਫੀਆਂ ਦੇ ਸਟੈਂਡ ਜਾਂ ਉਹਦੇ ਵਿੱਚ ਪਾ ਕੇ, ਕਿਉਂਕਿ ਜੇ ਬਾਹਰ ਭਾਈ ਆਉਂਦੇ ਨੇ, ਬੱਚੇ ਭੱਜਦੇ ਨੇ, ਆਪਾਂ ਨੂੰ ਕੋਈ ਤਸੱਲੀ ਨਹੀਂ ਉਹ ਪਾਣੀ ਪੂਣੀ ਕਿਹੋ ਜਿਹਾ ਪਾਉਂਦੇ ਨੇ। ਮੈਂ ਘਰੇ ਬਣਾ ਕੇ ਦਿੰਦੀ ਹੁੰਦੀ ਸੀ ਔਰੇਂਜ ਫਲੇਵਰ ਵਾਲੀ, ਕਦੇ ਮੈਂਗੋ ਵਾਲੀ ਬਣਾਉਂਦੀ ਹੁੰਦੀ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੁੰਦੀ। ਬਸ ਥੋੜ੍ਹਾ ਜਿਹਾ ਰਸਨਾ ਜ਼ਿਆਦਾ ਪਾ ਲਓ, ਮਿੱਠਾ ਜ਼ਿਆਦਾ ਚਾਹੀਦਾ ਹੁੰਦਾ ਬੱਚਿਆਂ ਨੂੰ ਕੁਲਫੀ 'ਚ। ਅਤੇ ਸਬਜ਼ੀ ਬਣ ਗਈ, ਲੋਬੀਆ ਦੇ ਵਿੱਚ ਪਾਤੀ ਮੇਥੀ। ਬਹੁਤ ਜ਼ਿਆਦਾ ਹੈਲਦੀ ਹੁੰਦੀ ਹੈ ਲੋਬੀਆ ਸਬਜ਼ੀ। ਮੈਂ ਵੇਟ ਲੋਸ 'ਚ ਵੀ ਬਹੁਤ ਖਾਧੀ ਆ, ਬਹੁਤ ਟੇਸਟੀ ਲੱਗਦੀ ਆ। ਸਬਜ਼ੀ ਵੀ ਬਣ ਕੇ ਮੇਰੀ ਤਿਆਰ ਹੈ। ਬਹੁਤ ਸਾਰੇ ਕੰਮ ਹੋ ਜਾਂਦੇ ਨੇ ਸਵੇਰੇ ਸਵੇਰੇ ਸਾਈਡ ਬਾਏ ਸਾਈਡ। ਅੱਜ ਮੈਂ ਰਸਨੇ ਦਾ ਵੀ ਵਿੱਚ ਲੈ ਲਿਆ, ਮੈਂ ਵਿੱਚ ਹੀ ਚਲੋ ਬਣੀ ਚਲੋ, ਕੋਈ ਗੱਲ ਨਹੀਂ, ਕੰਮ ਤਾਂ ਕਰਨੇ ਹੀ ਨੇ, ਹੈ ਨਾ। ਨਾ ਬਣਦਾ ਤਾਂ ਵੀ ਮੇਰੇ ਕੰਮ ਨਹੀਂ ਮੁੱਕਣੇ ਸੀ, ਬਣਾ ਤਾ ਤਾਂ ਵੀ ਮੇਰੇ ਕੰਮ ਚਲੋ ਬਣ ਗਏ। ਇਹ ਹੁੰਦਾ ਸਵੇਰੇ ਸਵੇਰੇ ਬਹੁਤ ਪਾਸੇ ਹੱਥ ਮਾਰਨੇ ਪੈਂਦੇ ਨੇ ਤਾਂ ਕੰਮ ਬਣਦੇ ਨੇ। ਅਤੇ ਰਸਨਾ ਮੈਂ ਕਿਹਾ ਹੁਣ ਨਾ ਬੋਟਲ 'ਚ ਭਰ ਕੇ ਰੱਖ ਦਿੰਦੀ ਹਾਂ, ਫਿਰ ਖਰਾਬ ਨਹੀਂ ਹੁੰਦਾ, ਕਿਉਂਕਿ ਹੁਣ ਗਰਮੀ ਹੈ, ਨੀਮਾ ਬਾਈ ਵੀ ਸ਼ਾਮ ਨੂੰ ਕੰਮ ਕੁਮ ਕਰਕੇ ਜਦੋਂ ਆਉਂਦੇ ਨੇ, ਚਲੋ ਉਦੋਂ ਪਾਣੀ ਠੰਡਾ ਪੀਤਾ ਜਾਂਦਾ ਅਤੇ ਹੈਲਪਰ ਆਉਂਦੇ ਉਹ ਵੀ ਕਹਿੰਦੇ ਠੰਡਾ ਜਿਹਾ ਮੈਨੂੰ ਕੁਛ ਪਾਣੀ ਦੇ ਦਿਓ, ਹੈ ਨਾ। ਫਿਰ ਕਦੇ ਰੂਹ ਅਫਜ਼ਾ ਦੇ ਦਿੱਤਾ, ਕਦੇ ਰਸਨਾ ਦੇ ਦਿੱਤਾ। ਮੈਂਗੋ ਫਲੇਵਰ ਦਾ ਮੇਰੇ ਕੋਲ ਪਿਆ, ਇੱਕ ਅੱਧੇ ਦਿਨ 'ਚ ਮੈਂ ਉਹ ਵੀ ਦੇਖਦੀ ਹਾਂ ਬਣਾਉਂਦੀ। ਮੈਂ ਦੋ ਤਿੰਨ ਫਲੇਵਰ ਬਣਾ ਕੇ ਰੱਖ ਲੈਂਦੀ ਹੁੰਦੀ ਹਾਂ, ਚਲੋ ਫਿਰ ਗਰਮੀ 'ਚ ਵਧੀਆ ਮੌਜ ਰਹਿੰਦੀ ਹੈ।
ਕੱਲ੍ਹ ਨਾ ਸਮਾਨ ਲੈ ਕੇ ਆਂਦਾ ਸੀ ਤੇ ਹੁਣ ਇਹ ਸਾਰਾ ਸੰਭਾਲਦੀ, ਰਾਤ ਮੈਂ ਹੀ ਰੱਖਤਾ ਸੀ, ਪਰ ਅਸੀਂ ਲੇਟ ਬਹੁਤ ਹੋ ਗਏ ਸੀਗੇ। ਆਹ ਮੈਂ ਲੈ ਕੇ ਆਈ ਆਪਣੇ ਲਈ ਬਿਸਕਿਟ ਬੋਰਬਨ, ਮੇਰੇ ਮੇਰੀ ਚੀਜ਼ੀ ਹੈ ਇਹ ਤਾਂ। ਆਹ ਦਵਿੰਦਰ ਖਾਂਦੇ ਹੁੰਦੇ ਨੇ ਗਿਰੀ, ਮੈਂ ਨਹੀਂ ਖਾਂਦੀ। ਇਸ ਬਹੁਤ ਜ਼ਿਆਦਾ ਨਾ, ਜੇ ਤੁਸੀਂ ਵੇਟ ਲੋਸ ਕਰਨਾ ਚਾਹੁੰਦੇ ਹੋ ਜਾਂ ਕਰ ਰਹੇ ਹੋ ਤਾਂ ਇਹ ਚੀਜ਼ਾਂ ਅਵੋਇਡ ਕਰਿਆ ਕਰੋ, ਨਮਕੀਨ ਵਾਲੀਆਂ ਬਹੁਤ ਵੇਟ ਵਧਾਉਂਦੀਆਂ ਇਹਨਾਂ ਨੂਨ ਵਾਲੀਆਂ ਚੀਜ਼ਾਂ। ਦਲੀ ਹੋਈ ਹਰੀ ਮੂੰਗੀ ਦਾਲ, ਖਿਚੜੀ 'ਚ ਖੀਰ ਵਾਲੇ ਚਾਵਲ, ਗੋਂਦ ਕਤੀਰਾ, ਜੇ ਕੋਈ ਗੋਂਦ ਕਤੀਰਾ ਕਿਸ ਤਰੀਕੇ ਨਾਲ ਯੂਜ਼ ਕਰਦਾ ਪਲੀਜ਼ ਮੈਨੂੰ ਦੱਸਿਓ। ਮੈਂ ਕਦੇ ਯੂਜ਼ ਨਹੀਂ ਕੀਤਾ ਇਹ, ਮੈਂ ਤਾਂ ਫਸਟ ਟਾਈਮ ਘਰੇ ਲੈ ਕੇ ਆਈ, ਨਾ ਕੋਈ ਪਹਿਲਾਂ ਮੈਂ ਕਰਦਾ ਦੇਖਿਆ। ਅਤੇ ਉਹ ਤਾਂ ਕਹਿੰਦੇ ਨੇ ਰੂਹ ਅਫਜ਼ੇ 'ਚ ਪਾ ਲਓ, ਮੈਂਗੋ ਸ਼ੇਕ 'ਚ ਪਾ ਲਓ, ਇਹਨੂੰ ਭਿਉਂ ਕੇ ਰੱਖ ਦਿਓ, ਪਰ ਮੈਨੂੰ ਦੱਸਿਓ ਇਹਦੀ ਕੋਈ, ਜੇ ਤੁਸੀਂ ਕਿਸੇ ਕਿਸੇ ਤਰੀਕੇ ਨਾਲ ਯੂਜ਼ ਕਰਦੇ ਹੋ ਤਾਂ ਮੈਨੂੰ ਜ਼ਰੂਰ ਦੱਸਿਓ ਵੀ ਇਹ ਮੈਨੂੰ ਕਿਵੇਂ ਯੂਜ਼ ਕਰਨਾ ਚਾਹੀਦਾ। ਸੂਜੀ ਸੂਜੀ ਬਰੀਕ ਪਈ ਸੀ, ਮੋਟੀ ਨਹੀਂ ਸੀ ਹੈਗੀ ਮੋਟੀ। ਆਹ ਦੇਖੋ, ਆਹ ਦਵਿੰਦਰ ਦੀ ਚੀਜੀ, ਟੌਫੀਆਂ, ਲਾਈਟਰ, ਐਗਸ ਹੋ ਗਏ, ਆਹ ਹੋ ਗਈ ਮਿਸ਼ਰੀ। ਮੈਂ ਜੇ ਮੈਨੂੰ ਮਿੱਠਾ ਚਾਹੀਦਾ ਹੁੰਦਾ ਨਾ ਕਿਸੇ ਵੀ ਚੀਜ਼ ਵਿੱਚ, ਕੋਈ ਮੈਂਗੋ ਸ਼ੇਕ 'ਚ ਜੇ ਕੌਫੀ ਮੈਂ ਤੋਂ ਫਿੱਕੀ ਨਹੀਂ ਪੀਤੀ ਜਾਂਦੀ, ਮੈਂ ਪੀਸ ਕੇ ਰੱਖ ਲੈਂਦੀ ਹਾਂ, ਥੋੜ੍ਹੀ ਜਿਹੀ ਆਹ ਪਾ ਲੈਂਦੀ ਹੁੰਦੀ ਹਾਂ। ਫਿਰ ਸੈੱਲ ਹੋ ਗਏ ਜੋ ਏ ਸੀ ਦੇ ਰਿਮੋਟ 'ਚ ਪੈਣਗੇ ਹੁਣ। ਗਿਰੀ ਹੋ ਗਈ। ਇੱਕ ਮੈਂ ਲੈ ਕੇ ਆਈ ਆਹ ਵਾਲੇ ਕੰਟੇਨਰ, ਤੁਹਾਨੂੰ ਦਿਖਾਉਂਦੀ ਹਾਂ ਮੈਂ। ਇਹ ਮੋਰ 'ਚੋਂ ਲਿਆਂਦੇ ਨੇ, ਮੈਂ ਉੱਥੇ ਪਈ ਸੀ, ਮੈਨੂੰ ਸੋਹਣੇ ਲੱਗੇ ਇਹ ਕੰਟੇਨਰ। ਡੀਪ ਵੀ ਨੇ ਕਾਫੀ, ਸਮਾਨ ਵੀ ਇਹ 'ਚ ਪੈ ਜਾਊਗਾ। ਕੰਟੇਨਰ ਨੇ ਅਤੇ ਨਾ ਹੰਡਰਡ ਰੁਪੀਸ ਦਾ ਇੱਕ ਇਹ ਜੋਇਓ ਦਾ। ਕੁਆਲਿਟੀ ਵੀ ਮੈਨੂੰ ਠੀਕ ਲੱਗੀ, ਬਹੁਤ ਜ਼ਿਆਦਾ ਉਹ ਵੀ ਨਹੀਂ ਹੈਗੀ ਪਿਚਕੂ ਜਿਹੀ ਵਾਲੀ। ਅਤੇ ਇਹਦੇ ਲਿਡ ਆ ਨੇ। ਔਰ ਅੱਛੀ ਗੱਲ ਇਹਨਾਂ ਦੀ ਇਹ ਲੱਗੀ ਮੈਨੂੰ ਕਿ ਇਹ ਨਾ ਇੱਕ ਦੇ ਉੱਪਰ ਇੱਕ ਟਿਕ ਜਾਂਦਾ। ਮੇਰੇ ਮੈਂ ਇੱਕ ਹੱਥ ਨਾਲ ਬੰਦ ਨਹੀਂ ਇਹ ਹੋ ਰਿਹਾ। ਜਿਵੇਂ ਇੱਕ ਹੈਗਾ, ਇਹਦੇ ਉੱਪਰ ਇੱਕ ਹੋਰ ਟਿਕ ਜੂਗਾ ਇੱਦਾਂ, ਐਵੇਂ ਵੀ ਆਪਾਂ ਟਿਕਾ ਸਕਦੇ। ਡੀਪ ਵੀ ਨੇ ਕਾਫੀ, ਕੋਈ ਸਮਾਨ ਕੁਛ ਪਾਉਣਾ ਹੋਵੇ। ਮੈਂ ਤਾਂ ਇਹ ਲੈ ਕੇ ਆਈ ਹਾਂ ਸਨੈਕਸ ਵਾਸਤੇ, ਫਿਰ ਮੈਨੂੰ ਪਤਾ ਨਹੀਂ ਮੈਂ ਕੀ ਪਾਉਂਗੀ ਇਹਦੇ ਵਿੱਚ। ਇਹ ਹੋ ਗਏ ਕੰਟੇਨਰ। ਅਤੇ ਇੱਕ ਪਤਾ ਨਹੀਂ ਕੀ ਆਫਰ ਚੱਲ ਰਿਹਾ ਸੀ ਉੱਥੇ, ਇਹ ਸਾਡੀ ਵਨ ਥਾਊਸੈਂਡ ਦੀ ਸ਼ੋਪਿੰਗ ਹੋ ਗਈ ਸੀ, ਸੌ ਡੇਢ ਸੌ ਕੁਛ ਘੱਟ ਸੀ, ਫਿਰ ਅਸੀਂ ਪਤਾ ਨਹੀਂ ਕੀ ਲੈ ਲਿਆ। ਅਤੇ ਆਹ ਨਾਲ ਫਰੀ ਮਿਲਿਆ ਲੋਸ਼ਨ ਵਨ ਥਾਊਸੈਂਡ ਦੀ ਸ਼ੋਪਿੰਗ 'ਤੇ। ਅਤੇ ਸਾਰਾ ਸਮਾਨ ਮੈਂ ਕਿਹਾ ਸੰਭਾਲਦਾ ਹੁਣ, ਰਾਤ ਮੈਂ ਹੀ ਰੱਖਦਾ ਸੀਗਾ ਲਿਆ ਕੇ, ਅਤੇ ਹੁਣ ਇਹਨੂੰ ਚੱਕਦੀ ਹਾਂ ਸਾਰਾ।
ਅਤੇ ਹੁਣ ਕਿਚਨ ਦਾ ਕੰਮ ਥੋੜ੍ਹਾ ਬਹੁਤਾ ਸੰਭਾਲ ਕੇ, ਸਬਜ਼ੀ ਬਣਾ ਕੇ, ਆਟਾ ਗੁੰਨ ਕੇ, ਭਾਂਡੇ ਵਗੈਰਾ ਚੱਕ ਚਕਾਈ ਕਰਕੇ ਮੈਂ ਲੱਗ ਗਈ ਸੀ ਡਸਟਿੰਗ ਕਰਨ। ਰਾਸ਼ਨ ਜਿਹੜਾ ਹੈਗਾ ਸੀ ਟੇਬਲ 'ਤੇ ਮੈਂ ਸੰਭਾਲਤਾ, ਫਿਰ ਮੈਂ ਕਿਹਾ ਟੇਬਲ ਕਲੀਨ ਕਰੂੰਗੀ। ਅਤੇ ਹੁਣ ਲੱਗ ਗਈ ਸੀ ਡਸਟਿੰਗ ਕਰਨ। ਡਸਟਿੰਗ ਕਰਨ ਆਈ, ਇੱਧਰ ਟੇਬਲ 'ਤੇ ਪਿਆ ਸੀਗਾ ਪ੍ਰਿੰਟਰ, ਇਹ ਸੰਭਾਲਣਾ, ਸਾਫ਼ ਕਰਦੇ ਕੱਪੜਾ ਮਾਰਦੀ, ਜਿਹੜੇ ਵਾਇਰ ਸੀ ਉਹ ਐਂ ਪਈਆਂ ਸੀਗੀਆਂ। ਬਸ ਦਵਿੰਦਰ ਨੂੰ ਇਹ ਹੁੰਦਾ ਕਿ ਚੀਜ਼ ਰੱਖ ਜਾਂਦੇ ਨੇ, ਉਹਨਾਂ ਨੂੰ ਕੋਈ ਆਈਡੀਆ ਨਹੀਂ ਵੀ ਮੈਂ ਕਿੱਥੇ ਰੱਖਣੀ ਆ, ਕਿਵੇਂ ਰੱਖਣੀ ਆ, ਬਸ ਸਭ ਕੁਛ ਮੈਂ ਹੀ ਕਰਨਾ ਹੁੰਦਾ ਹੈ ਨਾ। ਮੈਂ ਚਾਹੇ ਉਹਨੂੰ ਐਂ ਰੱਖਦਾ, ਚਾਹੇ ਮੈਂ ਸਾਫ਼ ਕਰਕੇ ਰੱਖਦਾ, ਐਂ ਤਾਂ ਮੈਥੋਂ ਚੀਜ਼ ਰੱਖੀ ਨਹੀਂ ਜਾਂਦੀ। ਮੈਨੂੰ ਐਂ ਹੁੰਦਾ ਪਹਿਲਾਂ ਸਾਫ਼ ਕਰਾਂ, ਮਿੱਟੀ ਪਈ ਸੀ ਉੱਪਰ ਵੀ ਸਾਫ਼ ਕੀਤਾ, ਮੈਂ ਕੱਪੜਾ ਮਾਰਿਆ, ਇੱਦਾਂ ਚੀਜ਼ ਰੱਖੀ ਵੀ ਨਹੀਂ ਜਾਂਦੀ ਹੈਗੀ ਫਿਰ ਹੈ ਨਾ। ਜੇ ਹੁਣ ਇਹ ਯੂਜ਼ 'ਚ ਨਹੀਂ ਹੈਗੇ, ਇਹਦਾ ਮਤਲਬ ਐਂ ਨਹੀਂ ਹੈਗਾ ਵੀ ਉਹਨੂੰ ਐਂ ਰੱਖ ਦਿਉ। ਜਿੰਨਾ ਕੁ ਮੈਥੋਂ ਸਾਫ਼ ਹੋਣਾ ਸੀ ਮੈਂ ਕਰਤਾ ਸਾਫ਼, ਫਿਰ ਮੈਂ ਉਹ ਸਾਫ਼ ਕਰਕੇ ਸੰਭਾਲਿਆ। ਇਹਨੂੰ ਰੱਖ ਦਾਂਗੇ ਅੰਦਰ। ਨਾਲੇ ਇਹਦੇ ਵਾਇਰਸ ਮੈਂ ਇਕੱਠੀਆਂ ਕਰਤੇ, ਖਿੰਡੀਆਂ ਜਿਹੀਆਂ ਤਾਰਾਂ ਬੁਰੀ ਲੱਗਦੀ, ਹੋਰ ਵੀ ਜ਼ਿਆਦਾ ਖਲਾਰਾ ਪੈਂਦਾ। ਇੱਕ ਵਾਰ ਮੈਂ ਕੱਪੜਾ ਮਾਰਤਾ, ਫਿਰ ਮੈਨੂੰ ਅੰਦਰ ਕਬੜ 'ਚ ਕਿਤੇ ਜਗ੍ਹਾ ਬਣਾ ਕੇ ਟਿਕਾਊਂਗੀ ਪ੍ਰਿੰਟਰ ਨੂੰ। ਅਤੇ ਹੁਣ ਕਰਦੇ ਹਾਂ ਡਸਟਿੰਗ ਸ਼ੁਰੂ। ਕਈ ਦਿਨ ਹੋ ਗਏ ਸੀ ਡਸਟਿੰਗ ਹੋਈ ਨਹੀਂ, ਫਿਰ ਉਸ ਦਿਨ ਡਸਟ ਨਾ ਚਮਕਣ ਲੱਗ ਜਾਂਦੀ ਹੈਗੀ ਕਈ ਦਿਨਾਂ ਤੋਂ ਬਾਅਦ।
ਅਤੇ ਰੋਜ਼ ਰੋਜ਼ ਸਵੇਰੇ ਰੂਟੀਨ ਇੰਨਾ ਬਿਜ਼ੀ ਹੁੰਦਾ ਕਿ ਹਰ ਰੋਜ਼ ਸਾਰੇ ਘਰ ਦੀ ਡਸਟਿੰਗ ਕਰਨੀ ਪੋਸੀਬਲ ਹੁੰਦੀ ਨਹੀਂ ਹੈਗੀ। ਥੋੜ੍ਹੀ ਬਹੁਤੀ ਤਾਂ ਮੈਂ ਰੋਜ਼ ਕਰਦੀ ਹਾਂ, ਵਿਹਲੇ ਤਾਂ ਨਹੀਂ ਬੈਠਾ ਹੁੰਦਾ ਹੈ ਨਾ, ਪਰ ਸਾਰੇ ਘਰ ਦੀ ਡਸਟਿੰਗ ਕਰਨੀ ਇੰਨੀ ਇੰਨੀ ਨਹੀਂ ਹੁੰਦੀ ਹੈਗੀ ਵੀ ਤੁਸੀਂ ਰੋਜ਼ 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 ਸਾਰਾ ਕਰੋ, ਉਹ ਗੱਲ ਨਹੀਂ ਹੁੰਦੀ। ਹਾਂ, ਕਦੇ ਕੋਈ ਕੰਮ ਕਰਤਾ, ਕਦੇ ਕੋਈ ਕਰਤਾ, ਬਸ ਮੈਂ ਤਾਂ ਹੀ ਕਰਦੀ ਹੁੰਦੀ ਹੈਗੀ ਵੀ ਕੁਛ ਨਾ ਕੁਛ ਕਰੀ ਜਾਣਾ ਹੁੰਦਾ ਬਦਲ ਬਦਲ ਕੇ। ਜੇ ਕਦੇ ਕੋਈ ਘਰ ਦਾ ਕੋਰਨਰ ਸਾਫ਼ ਕਰਤਾ, ਕਦੇ ਕੋਈ ਕਮਰਾ ਸਾਫ਼ ਕਰਤਾ, ਕਦੇ ਕੋਈ ਡਰਾਇੰਗ ਰੂਮ ਕਰਤਾ, ਕਦੇ ਵਾਸ਼ਰੂਮ ਕਰਤਾ, ਕਦੇ ਕੱਪੜੇ ਹੋ ਗਏ ਧੋਣ ਵਾਲੇ, ਕਦੇ ਕਿਚਨ ਦਾ ਕੰਮ ਜ਼ਿਆਦਾ ਹੋ ਗਿਆ, ਕਦੇ ਘੱਟ ਹੋ ਗਿਆ, ਬਸ ਐਂ ਚੱਲੀ ਜਾਂਦਾ ਹੁੰਦਾ। ਜਿਹੜੇ ਪਰਦੇ ਵਾਲੀ ਪਾਈਪ ਹੁੰਦੀ ਆ ਨਾ, ਖਾਲੀ ਪਾਈਪ ਪਈ ਰਵੇ, ਉਹਦੇ ਉੱਪਰ ਡਸਟ ਪੈ ਜਾਂਦੀ ਆ। ਅਤੇ ਕਈ ਵਾਰ ਮੈਂ ਤਾਂ ਪਰਦਿਆਂ ਵਾਲੇ ਵੀ ਪਰਦੇ ਪਰੇ ਹਟਾ ਕੇ ਸਾਫ਼ ਕਰ ਦਿੰਦਾ ਹੁੰਦਾ ਡਸਟਰ ਨਾਲ, ਅਤੇ ਊਂ ਵੈਸੇ ਕੱਪੜਾ ਪਾ ਕੇ ਕਰ ਦਿੰਦੀ ਹਾਂ। ਅਤੇ ਹੁਣ ਆ ਗਈ ਸੀ ਡਾਈਨਿੰਗ ਹਾਲ 'ਚ ਡਸਟਿੰਗ ਕਰਨ। ਐਗਸ ਕੰਟੇਨਰ 'ਚ ਮੈਂ ਸਵੇਰੇ ਕੱਢਤੇ ਸੀ, ਟਰੇ ਖਾਲੀ ਕਰੀ ਸੀ। ਇਹਦੇ ਵਿੱਚੋਂ ਕੁਛ ਐਗਸ ਅੰਦਰ ਫਰਿੱਜ ਵਿੱਚ ਰੱਖੂੰਗੀ, ਬਾਕੀ ਮੈਂ ਇਹ ਸਾਰਾ ਕੰਟੇਨਰ ਬਾਹਰਲੇ ਫਰਿੱਜ ਵਿੱਚ ਰੱਖ ਆਊਂਗੀ, ਕਿਉਂਕਿ ਹੁਣ ਗਰਮੀਆਂ ਸਰਦੀ ਵਿੱਚ ਚਲੋ ਬਾਹਰ ਵੀ ਪਏ ਰਹਿੰਦੇ ਸੀ ਐਗਸ, ਅਤੇ ਗਰਮੀ ਵਿੱਚ ਫਿਰ ਐਂ ਹੁੰਦਾ ਫਰਿੱਜ ਵਿੱਚ ਰੱਖ ਦਈਏ। ਅਤੇ ਜਿਹੜੀ ਚੀਜ਼ ਆਪਾਂ ਯੂਸ ਨਹੀਂ ਕਰਦੇ, ਜਿਵੇਂ ਸਾਡਾ ਡਾਈਨਿੰਗ ਟੇਬਲ ਬਹੁਤ ਬਹੁਤ ਘੱਟ ਯੂਸ 'ਚ ਆਉਂਦਾ, ਅਤੇ ਫਿਰ ਐਂ ਲੱਗੂਗਾ ਵੀ ਇਹ ਊਂ ਵਾਧੂ ਦੀ ਸਫਾਈ ਕਰਨੀ ਪੈਂਦੀ ਹੈ ਇਹਦੀ। ਜਦੋਂ ਸਾਫ਼ ਸਫਾਈ ਕਰਦੇ ਫਿਰ ਐਂ ਲੱਗਦਾ ਇਹ ਵਾਧੂ ਦਾ ਹੀ ਕਰਨਾ ਪੈਂਦਾ, ਇਹ ਆਪਾਂ ਯੂਸ ਨਹੀਂ ਕਰਦੇ ਹੈਗੇ ਚੀਜ਼, ਇਹ ਤਾਂ ਫਿਰ ਵੀ ਕੱਪੜਾ ਮਾਰਨਾ ਪੈਂਦਾ, ਪਰ ਕਰਨਾ ਪੈਂਦਾ, ਕੀ ਕਰੀਏ। ਫਿਰ ਮੈਂ ਕਹਿੰਦੀ ਚੱਲ ਜਿੱਥੇ ਇੰਨੇ ਸਾਲ ਕਰ ਲਿਆ ਹੋਰ ਸਹੀ। ਅਤੇ ਇਹ ਨਾ ਏਟ ਏਟ ਚੇਅਰਸ ਵਾਲਾ ਡਾਈਨਿੰਗ ਟੇਬਲ ਹੈ, ਏਟ ਸੀਟਰ ਹੈ ਇਹ, ਅਤੇ ਇਹਦੀਆਂ ਸਿਰਫ ਉਰੇ ਪੰਜ ਚੇਅਰਸ ਰੱਖੀਆਂ, ਬਾਕੀ ਤਿੰਨ ਚੇਅਰਸ ਅਸੀਂ ਡਰਾਇੰਗ ਰੂਮ ਵਿੱਚ ਰੱਖੀਆਂ ਹੋਈਆਂ ਨੇ, ਤਾਂ ਕਿ ਇੱਥੋਂ ਸਫਾਈ ਹੋ ਜਾਇਆ ਕਰੇ ਬਹੁਤ ਜ਼ਿਆਦਾ, ਇੱਥੇ ਭੀੜ ਭੜੱਕਾ ਨਾ ਹੋਵੇ। ਫਿਰ ਨੀਚੋਂ ਫਿਰ ਸਾਫ਼ ਈਜ਼ੀਲੀ ਹੋ ਜਾਂਦੇ। ਸਾਰੀਆਂ ਚੇਅਰਸ ਇੱਥੇ ਲਗਾ ਦਾਂਗੇ, ਫਿਰ ਥੱਲੋਂ ਸਾਫ਼ ਨਹੀਂ ਹੁੰਦਾ, ਡਸਟ ਵੀ ਆਉਂਦੀ ਡਰਾਇੰਗ ਰੂਮ ਵਿੱਚ ਤਾਂ ਹਾਲੇ ਬਹੁਤ ਇਹਦੋਂ ਵੀ ਘੱਟ ਡਸਟ ਆਉਂਦੀ ਹੈ। ਬਸ ਕਦੇ ਕਦੇ ਵਾਰੀ ਆਉਂਦੀ ਹੈ ਕਿਸੇ ਕਿਸੇ ਕੋਰਨਰ ਦੀ, ਕਦੇ ਕਿੱਧਰ ਹੱਥ ਵੱਜ ਗਿਆ, ਕਦੇ ਕਿੱਧਰ ਹੱਥ ਵੱਜ ਗਿਆ। ਬਸ ਇਹੀ ਟਾਰਗੇਟ ਇਹੀ ਹੁੰਦਾ ਕਿ ਹਾਂ ਵੀ ਕੰਮ ਕਰੀ ਚੱਲੋ, ਆਪਦੀ ਬੋਡੀ ਦੀ ਐਕਸਰਸਾਈਜ਼ ਕਰੀ ਚੱਲੋ, ਹੈ ਨਾ। ਵਧੀਆ ਲੱਗਦਾ ਕੰਮ ਕਰਕੇ, ਵਧੀਆ ਲੱਗਦਾ, ਥਕਾਵਟ ਵੀ ਹੋ ਜਾਂਦੀ, ਐਕਸਰਸਾਈਜ਼ ਵੀ ਹੋ ਜਾਂਦੀ। ਫਿਰ ਆਪਦੇ ਆਪ ਨੂੰ ਐਂ ਹੁੰਦਾ ਵੀ ਹਾਂ ਅੱਜ ਆਪਾਂ ਕੰਮ ਕਰਿਆ, ਆਪਾਂ ਵਿਹਲੇ ਨਹੀਂ ਬੈਠੇ ਹੈਗੇ, ਦਿਨ ਟਾਈਮ ਵੇਸਟ ਨਹੀਂ ਕਰਿਆ ਹੈਗਾ ਬਿਨਾਂ ਕੰਮ ਕੀਤੇ, ਕੰਮ 'ਚ ਲੰਘਾਇਆ। ਅਤੇ ਹੁਣ ਮੈਂ ਆ ਗਈ ਸੀ ਆਪਣੇ ਰੂਮ ਵਿੱਚ, ਆਪਣੇ ਰੂਮ ਦੀ ਵੀ ਕਰਦੀ ਹਾਂ ਡਸਟਿੰਗ। ਸਾਡੇ ਰੂਮ ਤਾਂ ਬਹੁਤ ਬਹੁਤ ਜ਼ਿਆਦਾ ਡਸਟ ਆਉਂਦੀ ਆ। ਥੋੜ੍ਹਾ ਬਹੁਤ ਦਰਵਾਜ਼ਾ ਸਵੇਰੇ ਸ਼ਾਮ ਖੋਲ੍ਹ ਲੈਂਦੇ ਨਾ ਬਸ, ਪਤਾ ਨਹੀਂ। ਇੱਕ ਅਸੀਂ ਹੁਣ ਦੁਪਹਿਰੇ ਕੂਲਰ ਲਾਉਂਦੇ ਹਾਂ, ਕੂਲਰ ਲਗਾਇਆ ਹੋਇਆ ਵਿੰਡੋ ਵਿੱਚ, ਰਾਤ ਨੂੰ ਏ ਸੀ ਲਗਾਉਂਦੇ ਹਾਂ। ਫਿਰ ਦੁਪਹਿਰੇ ਮੈਂ ਨਹੀਂ ਕੂਲਰ ਲਗਾਉਂਦੀ, ਮੈਨੂੰ ਤਾਂ ਖੜਕਾ ਜਿਹਾ ਚੰਗਾ ਨਹੀਂ ਲੱਗਦਾ ਕੂਲਰ ਦਾ। ਫਿਰ ਦਵਿੰਦਰ ਹੁੰਦੇ ਨੇ ਘਰੇ, ਉਹ ਲਗਾ ਲੈਂਦੇ ਨੇ, ਕਹਿੰਦੇ ਕੂਲਰ ਲਗਾਇਆ ਕਰੋ, ਤੁਸੀਂ ਗਰਮੀ 'ਚ ਬੈਠੇ ਰਹਿੰਦੇ ਹੋ। ਅਤੇ ਉਹ ਕੂਲਰ ਕਰਕੇ ਵੀ ਕੂਲਰ 'ਚੋਂ ਵੀ ਡਸਟ ਆਉਂਦੀ ਹੈ। ਜੇ ਰਾਤ ਨੂੰ ਕੂਲਰ ਲਗਾਉਂਦੇ ਹਾਂ ਨਾ ਤਾਂ ਦੋ ਚਾਰ ਘੰਟੇ ਬਾਅਦ ਬੰਦ ਕਰਨਾ ਪੈਂਦਾ, ਫਿਰ ਮੱਛਰ ਨਾਲ ਭਰ ਜਾਂਦਾ ਕਮਰਾ, ਇਸ ਕਰਕੇ ਰਾਤ ਨੂੰ ਅਸੀਂ ਏ ਸੀ ਲਗਾਉਂਦੇ ਹਾਂ।
ਮੈਂ ਤੇ ਦਵਿੰਦਰ ਨਾਲ ਆਏ ਸੀ ਘਰੋਂ ਬਾਹਰ ਕੰਮ ਤੇ, ਕੋਈ ਕੰਮ ਸੀਗਾ, ਤੇ ਦਵਿੰਦਰ ਗਏ ਨੇ ਕੰਮ ਕਰਨ, ਮੈਂ ਬੈਠੀ ਹਾਂ ਕਾਰ 'ਚ। ਮੈਂ ਆਪਦੀ ਨੋਟਬੁੱਕ ਨਾਲ ਲੈ ਕੇ ਆਈ ਹਾਂ because ਮੈਂ ਵੀਡੀਓ ਤੇ ਕੰਮ ਕਰਨਾ ਸੀ। ਹੁਣ ਜਿਹੜੇ ਤੁਸੀਂ ਮੇਰੇ ਤੋਂ ਵੀਡੀਓ ਮੰਗ ਰਹੇ ਹੋ, ਬਹੁਤ ਸਾਰੇ ਸਵਾਲ ਆਉਂਦੇ ਤੁਹਾਡੇ ਰਿਲੇਟਿਡ ਟੂ weight loss, ਉਹ ਸਾਰੇ ਮੈਂ ਕੁਛ ਤਾਂ ਮੈਂ ਪਹਿਲਾਂ ਆਲਰੇਡੀ ਲਿਖ ਰਹੀ ਸੀ ਘਰੋਂ ਹੀ, ਕੁਛ ਮੈਂ ਹੁਣ ਲਿਖ ਰਹੀ ਹਾਂ ਬੈਠੀ, ਤਾਂ ਕਿ ਮੈਂ ਮੈਨੂੰ ਪਤਾ ਸੀਗਾ ਵੀ ਮੈਂ ਕੁਛ ਨਾ ਕੁਛ ਮੇਰੇ ਦਿਮਾਗ 'ਚ ਜਦੋਂ ਵੀ ਕੋਈ ਵੀ ਪੁਆਇੰਟ ਕਲਿੱਕ ਕਰਦਾ ਮੈਂ ਨਾਲ ਦੀ ਨਾਲ ਲਿਖ ਰਹੀ ਹਾਂ। ਇੱਕ ਤੇ ਦੋ ਦਿਨਾਂ 'ਚ ਦੇ ਵਿੱਚ ਵਿੱਚ, ਹੋਪ ਸੋ ਦੋ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਵੀਡੀਓ ਦੇ ਦੂੰਗਾ। ਆਲਮੋਸਟ ਸਾਰੇ ਪੁਆਇੰਟਸ ਮੈਂ ਕਵਰ ਕਰ ਲਏ। ਫਿਰ ਲਿਖਣ ਦਾ ਇਹ ਇਹ ਹੁੰਦਾ ਕਿ ਆਪਾਂ ਨਾ ਪੁਆਇੰਟ ਕੋਈ ਛੁੱਟਦਾ ਨਹੀਂ ਹੈਗਾ, ਫਿਰ ਬਾਅਦ ਵਿੱਚ ਨਹੀਂ ਮੈਨੂੰ ਐਂ ਹੁੰਦਾ ਮੈਂ ਆਹ ਪੁਆਇੰਟ ਨਹੀਂ ਬੋਲਿਆ, ਆਹ ਨਹੀਂ ਮੈਂ ਤੁਹਾਨੂੰ ਗੱਲ ਦੱਸੀ ਹੈਗੀ।
ਸਟੈਪ ਵਾਈਜ਼ ਮੈਂ ਸਾਰਾ ਇਹ ਪੁਆਇੰਟਸ ਨੋਟ ਡਾਊਨ ਕਰੇ ਨੇ ਆਪਦੇ ਐਕਸਪੀਰੀਅੰਸ ਤੋਂ, ਜੋ ਮੈਂ ਕੀਤਾ, ਫੇਸ ਕੀਤਾ, ਸਫ਼ਰ ਕੀਤਾ ਹੈ ਨਾ, ਜੋ ਮੈਨੂੰ ਇਹ ਆਪਦੇ weight loss plan ਬਾਰੇ ਜੋ ਮੈਨੂੰ ਔਖਾ ਲੱਗਾ, ਜੋ ਮੈਨੂੰ ਸੌਖਾ ਲੱਗਿਆ, ਜੋ ਮੇਰੇ 'ਤੇ ਇਹਦੇ ਸਾਈਡ ਇਫੈਕਟਸ ਹੋਏ ਨੇ, ਪੋਜ਼ੀਟਿਵ ਇਫੈਕਟਸ ਹੋਏ ਨੇ, ਨੈਗੇਟਿਵ ਇਫੈਕਟਸ ਹੋਏ ਨੇ, ਅਤੇ ਉਹ ਸਭ ਕੁਛ ਮੈਂ ਡੋ ਨੋਟ ਡਾਊਨ ਕੀਤਾ। ਆਪਣਾ ਡਾਈਟ ਪਲਾਨ ਮੇਰਾ ਕੀ ਸੀਗਾ, ਉਹ ਵੀ ਤੁਸੀਂ ਪੁੱਛਦੇ ਹੋ ਹੈ ਨਾ ਵੀ ਤੁਸੀਂ ਕੀ ਖਾਂਦੇ ਸੀਗੇ, ਕਿਹੋ ਜਿਹਾ ਡਾਈਟ ਪਲਾਨ ਸੀਗਾ। ਬਹੁਤ ਤਰ੍ਹਾਂ ਦੇ ਸਵਾਲ ਆਉਂਦੇ ਨੇ ਤੁਹਾਡੇ ਤੋਂ, ਮੈਨੂੰ ਆਏਂ ਸੀ ਕੋਈ ਵੀ ਮਿਸ ਨਾ ਹੋ ਜੇ, ਇਸ ਕਰਕੇ ਮੈਂ ਸਾਰੇ 'ਚ ਨੋਟ ਡਾਊਨ ਕਰ ਲਏ। ਬਸ ਹੁਣ ਮੈਨੂੰ ਵੀਡੀਓ ਬਣਾਉਣ ਦਾ ਟਾਈਮ ਚਾਹੀਦਾ ਹੈ ਨਾ, ਵੀਡੀਓ ਬਣਾਉਣ ਦਾ। ਪੁਆਇੰਟਸ ਮੈਂ ਸਾਰੇ ਨੋਟ ਡਾਊਨ ਕਰ ਲਏ। ਇਸ ਕਰਕੇ ਜਦੋਂ ਬਾਹਰ ਅੰਦਰ ਜਾਂਦੇ ਆ ਨਾ, ਤਾਂ ਯੂਟਿਊਬਰ ਦਾ ਵੀ ਇਹੀ ਕੰਮ ਹੁੰਦਾ, ਟੈਨਸ਼ਨ ਜ਼ਰੂਰ ਰਹਿੰਦੀ। ਫਿਰ ਮੈਂ ਅੱਜ ਵਾਲੀ ਵੀਡੀਓ ਵੀ ਐਡਿਟ ਕੀਤੀ ਹੈ ਬਹਿ ਕੇ, ਅੱਧੀ ਕੁ ਤਾਂ ਮੇਰੀ ਐਡਿਟ ਸੀ ਜਿਹੜੀ ਅੱਜ ਮੈਂ ਸ਼ਾਮ ਨੂੰ ਪਬਲਿਕ ਕਰਨੀ ਹੈ, ਵੀਡੀਓ ਪੋਸਟ ਕਰਨੀ ਆ, ਉਹਦੀ ਐਡੀਟਿੰਗ ਕੀਤੀ ਆ। ਵੋਇਸ ਓਵਰ ਕਰਨ ਵਾਲਾ ਪਿਆ, ਵੋਇਸ ਓਵਰ ਵੀ ਕਰ ਲੈਂਦੇ, ਪਰ ਏ ਸੀ ਚੱਲ ਰਿਹਾ ਕਾਰ ਵਿੱਚ, ਵਿੱਚ ਉਹਦੀ ਸ਼ੂ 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 ਆਵਾਜ਼ ਆਉਂਦੀ ਏ ਸੀ ਦੀ, ਇਸ ਕਰਕੇ ਉਹ ਮੈਨੂੰ ਕਿਤੇ ਸ਼ਾਂਤੀ 'ਚ ਬੈਠ ਕੇ ਰਿਕਾਰਡ ਕਰਨੀ ਪਊਗੀ। ਪਹਿਲਾਂ ਘਰੋਂ ਸਾਰੇ ਕੰਮ ਕਰੋ, ਘਰ ਦੇ ਕੰਮ ਕਰੋ, ਫਿਰ ਬਾਹਰ ਆਓ, ਔਖਾ ਵੀ ਲੱਗਦਾ, ਠੀਕ ਹੈ, ਕਦੇ ਕਦੇ ਚੇਂਜਿੰਗ ਵੀ ਲੱਗਦਾ ਹੈ ਨਾ। ਮੈਂ ਬੈਠੀ ਬੈਠੀ ਨਾ ਫਰੂਟ ਵੀ ਖਾ ਲਿਆ ਆਪਦਾ, ਬਨਾਨਾ ਖਾਧਾ, ਦੋ ਮੈਂ ਆੜੂ ਖਾ ਲਏ। ਦਵਿੰਦਰ ਨੇ ਨਾ ਤਾਂ ਟਾਈਮ, ਮੈਂ ਕਿਹਾ ਫਿਰ ਫਰੂਟ ਤਾਂ ਨਾਲ ਹੀ ਸੀਗਾ, ਚੱਲ ਖਾ ਹੀ ਲੈਂਦੇ ਹੈਗੇ। ਫਰੂਟ ਟਾਈਮ ਹੋਇਆ ਪਿਆ ਆਲਰੇਡੀ ਮੇਰਾ, ਗਿਆਰਾਂ ਵਜੇ, ਮੈंने ਵੀ ਫਰੂਟ ਖਾ ਲਈਏ, ਕਿਉਂਕਿ ਨਾ ਉਹ ਚੀਜ਼ਾਂ ਸੇਮ ਟਾਈਮਿੰਗ 'ਤੇ ਖਾਣ ਦੀ ਆਦਤ ਪੈ ਗਈ, ਬੋਡੀ ਮੰਗਣ ਲੱਗਦੀ ਹੈ ਫਿਰ। ਕਿਉਂਕਿ ਮੈਂ ਬ੍ਰੇਕਫਾਸਟ ਆਪਦਾ ਸਾਢੇ ਸੱਤ ਵਜੇ ਨੂੰ ਕਰ ਲੈਂਦੀ ਹਾਂ, ਬਸ ਸਾਢੇ ਸੱਤ ਵਜੇ ਤੱਕ ਕਰ ਲੈਂਦੀ ਹਾਂ। ਜੇ ਮੈਂ ਲੇਟ ਹੋ ਜਾ, ਮੈਕਸੀਮਮ ਪੌਣੇ ਅੱਠ, ਅੱਠ, ਬਸ ਇੰਨੇ ਟਾਈਮ ਤੱਕ ਮੇਰਾ ਬ੍ਰੇਕਫਾਸਟ ਅਤੇ ਚਾਹ ਸਵੇਰ ਦੀ ਹੋ ਜਾਂਦੀ ਹੈ। ਉਸ ਤੋਂ ਬਾਅਦ ਮੈਂ ਸਿੱਧਾ ਫਰੂਟ ਹੀ ਖਾਂਦੀ ਹਾਂ, ਗਿਆਰਾਂ ਵਜੇ ਖਾ ਲਾਂ, ਸਾਢੇ ਗਿਆਰਾਂ ਵਜੇ ਖਾ ਲਾਂ, ਸਮਟਾਈਮਸ ਮੈਨੂੰ ਬਾਰਾਂ ਵੀ ਵੱਜ ਜਾਂਦੇ, ਜਦੋਂ ਪਾਣੀ ਮੈਂ ਜ਼ਿਆਦਾ ਪੀ ਲਾਂ ਫਿਰ ਭੁੱਖ ਨਹੀਂ ਫੀਲ ਹੁੰਦੀ, ਫਿਰ ਬਾਰਾਂ ਵੀ ਵੱਜ ਜਾਂਦੇ ਨੇ, ਫਿਰ ਲੰਚ ਹੋ ਜਾਂਦਾ, ਬਸ ਐਂ ਦਿਨ ਲੰਘ ਜਾਂਦਾ। ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਮੈਂ weight loss ਕਰ ਰਹੀ ਹਾਂ ਅਤੇ ਮੈਨੂੰ ਤਾਂ ਭੁੱਖ ਬਹੁਤ ਜ਼ਿਆਦਾ ਲੱਗਦੀ ਆ। ਹੋ ਸਕਦਾ ਕਿਉਂਕਿ ਹੁਣ ਗਰਮੀਆਂ ਦੇ ਦਿਨ ਨੇ ਵੱਡੇ ਨੇ, ਮੈਂ weight loss ਕੀਤਾ ਸਰਦੀ ਵਿੱਚ, ਨਵੰਬਰ ਦਸੰਬਰ 'ਚ ਨਾ, ਅਕਤੂਬਰ ਦੇ ਲਾਸਟ ਵੀਕ ਮੈਂ ਸਟਾਰਟ ਕੀਤਾ ਸੀ, ਉਦੋਂ ਦਿਨ ਛੋਟੇ ਸੀਗੇ, ਹੁਣ ਦਿਨ ਬਹੁਤ ਵੱਡੇ ਨੇ, ਭੁੱਖ ਲੱਗਦੀ ਹੋਊਗੀ, ਹੋ ਸਕਦਾ ਵੀ ਪਾਣੀ ਪੀ ਚੱਲੋ, ਜਿਹੜਾ ਕੁਛ ਉਹ ਦੱਸਣਗੇ ਉਹੀ ਖਾਣਾ ਪੈਂਦਾ ਜੇ ਆਪਾਂ ਅੱਛਾ weight loss ਚਾਹੁੰਦੇ ਹਾਂ। ਜੇ ਆਪਾਂ ਆਪਣੀ ਮਰਜ਼ੀ ਨਾਲ ਕੁਛ ਖਾ ਲਾਂਗੇ ਤਾਂ ਸਾਰਾ ਪ੍ਰੋਗਰਾਮ ਫਿਰ ਆਪਣਾ ਗੜਬੜ ਹੋ ਜਾਂਦਾ। ਅਤੇ ਭੁੱਖ ਲੱਗਦੀ ਹੁੰਦੀ ਤੁਹਾਨੂੰ ਫੀਲ ਹੁੰਦਾ ਭੁੱਖ ਲੱਗਦੀ ਹੈ, ਪਾਣੀ ਦਾ ਗਲਾਸ ਪੀ ਲਿਆ ਕਰੋ, ਭੁੱਖ ਮਰ ਜਾਂਦੀ ਉਹਨਾਂ, ਭੁੱਖ ਦਬ ਜਾਂਦੀ ਹੈ, ਆਪਣਾ ਕੁਛ ਖਾਣ ਪੀਣ ਦਾ ਟਾਈਮ ਹੋ ਜਾਂਦਾ। ਮੈਂ ਤਾਂ ਹੀ ਕਰਦੀ ਹੁੰਦੀ ਸੀ, ਫਿਰ ਕਰੀਏ ਕੀ, ਭੁੱਖ ਲੱਗਦੀ ਹੈ, ਜ਼ਰੂਰ ਲੱਗਦੀ ਹੈ, ਕਿਉਂਕਿ ਇੰਨਾ ਬਿਲਕੁਲ ਆਪਣਾ ਸਾਰਾ ਖਾਣ ਪੀਣ ਦਾ ਸਿਸਟਮ ਹੀ ਚੇਂਜ ਹੋ ਜਾਂਦਾ ਹੈ ਨਾ, ਅਤੇ ਭੁੱਖ ਜ਼ਰੂਰ ਲੱਗਦੀ ਹੈ, ਔਖਾ ਲੱਗਦਾ ਇੱਕ ਵਾਰ ਤਾਂ ਜ਼ਰੂਰ, ਪਹਿਲੇ ਦੋ ਤਿੰਨ ਮਹੀਨੇ ਤਾਂ ਬਹੁਤ ਜ਼ਿਆਦਾ ਔਖਾ ਲੱਗਦਾ, ਹੁਣ ਪਰ ਮੈਨੂੰ ਆਦਤ ਬਣ ਗਈ। ਅਤੇ ਹੁਣ ਚਲੋ ਐਂ ਵੀ ਹੁੰਦਾ ਆਪਾਂ ਮੂੰਹ 'ਚ ਕੁਛ ਤਾਂ ਆਪਾਂ ਆਪਣੀ ਮਰਜ਼ੀ ਨਾਲ ਕੁਛ ਵੀ ਮੂੰਹ 'ਚ ਪਾ ਸਕਦੇ ਹੁੰਦੇ ਹਾਂ। ਪਰ weight loss ਕਰਨਾ ਔਖਾ ਵੀ ਹੈ, ਪਰ ਜਦੋਂ weight loss ਹੋਣ ਲੱਗ ਜਾਂਦਾ ਫਿਰ ਕੌਨਫੀਡੈਂਸ ਬਹੁਤ ਜ਼ਿਆਦਾ ਆਉਂਦਾ, ਫਿਰ ਬਹੁਤ ਜ਼ਿਆਦਾ ਵਧੀਆ ਲੱਗਦਾ ਆਪਦੇ ਆਪ ਨੂੰ, ਫਿਰ ਤਾਂ ਐਂ ਲੱਗਦਾ ਭੁੱਖੇ ਹੋਰ ਰਹਿ ਲਾਂਗੇ, ਹੋਰ ਭੁੱਖ ਕੱਟ ਲਾਂਗੇ, ਭਾਰ ਘਟਣਾ ਚਾਹੀਦਾ। ਚਲੋ ਜੀ, ਇਹ ਹੋ ਗਈਆਂ ਤੁਹਾਡੇ ਨਾਲ ਗੱਲਾਂ ਬਾਤਾਂ।
ਅਸੀਂ ਨਾ ਘਰੇ ਆਉਂਦੇ ਆਉਂਦੇ ਹੋ ਗਏ ਲੇਟ, ਸਾਨੂੰ ਵੱਜ ਗਏ ਸੱਤ ਵਜੇ ਘਰੇ ਆਉਂਦਿਆਂ ਨੂੰ। ਅਤੇ ਜੋ ਅਸੀਂ ਆ ਰਹੇ ਸੀ, ਪਹੁੰਚਣ ਵਾਲੇ ਸੀ ਘਰੇ ਦਸ ਪੰਦਰਾਂ ਮਿੰਟ ਪਹਿਲਾਂ, ਦਵਿੰਦਰ ਕਹਿ ਰਹੇ ਸੀ ਮੈਨੂੰ ਭੁੱਖ ਲੱਗੀ ਪਈ ਆ, ਮੈਂ ਜਾ ਕੇ ਚਨਾ ਚਾਟ ਖਾਊਂਗਾ। ਮੈਂ ਇਹਨਾਂ ਨੂੰ ਕਿਹਾ ਨਹੀਂ, ਡਿਨਰ ਦਾ ਟਾਈਮ ਆ, ਵੀ ਜਾ ਕੇ ਆਪਾਂ ਰੋਟੀ ਬਣਾ ਲਾਂਗੇ। ਅਤੇ ਮੈਨੂੰ ਆਏਂ ਸੀ ਮੰਮੀ ਨੇ ਕੋਈ ਨਾ ਕੋਈ ਸਬਜ਼ੀ ਬਣਾ ਕੇ ਰੱਖੀ ਹੋਊਗੀ ਜਾਂ ਕੱਟ ਕੇ ਰੱਖੀ ਹੋਊਗੀ, ਹੈ ਨਾ। ਜੇ ਕੱਟੀ ਹੋ ਚੱਲ ਮੈਂ ਫਿਰ ਵੀ ਫਟਾਫਟ ਬਣਾ ਲੂੰਗੀ, ਜਾਂ ਫਿਰ ਬਣਾਈ ਪਈ ਹੋਊਗੀ। ਕਦੇ ਨਾ ਕਦੇ ਮੰਮੀ ਕਈ ਵਾਰ ਬਣਾ ਵੀ ਲੈਂਦੇ ਨੇ। ਅੱਜ ਨਾ ਮੰਮੀ ਨੇ ਕੱਟੀ ਸਬਜ਼ੀ ਨਾ ਬਣਾਈ ਸਬਜ਼ੀ। ਸਬਜ਼ੀਆਂ ਫਰਿੱਜ ਵਿੱਚ ਪਈਆਂ ਸੀ, ਪੇਠਾ ਪਿਆ ਸੀ, ਭਿੰਡੀ ਪਈ ਸੀ, ਕੱਦੂ ਵੀ ਪਿਆ ਸੀ, ਹੈ ਨਾ। ਅਤੇ ਚਲੋ ਸਬਜ਼ੀ ਤਾਂ ਘਰੇ ਕੋਈ ਨਾ ਕੋਈ ਆਪਣੇ ਹੁੰਦੀ ਹੈ, ਤਾਂ ਹੈ ਨਹੀਂ ਬਿਲਕੁਲ ਕੁਛ ਵੀ ਨਾ ਹੋਵੇ। ਇਹ ਆ ਕੇ ਦੇਖਿਆ ਮੈਂ ਚੁੱਲ੍ਹਾ ਠੰਡਾ, ਮੇਰਾ ਵੀ ਮਨ ਵੀ ਬਹੁਤ ਔਖਾ ਹੋਇਆ, ਕਿਉਂ ਜੋ ਕਿਤੇ ਆਉਂਦੇ ਨਾ ਆ ਕੇ ਫਿਰ ਕੰਮ ਕਰਨਾ ਵੀ ਔਖਾ ਹੋ ਜਾਂਦਾ। ਪਹਿਲਾਂ ਮੈਂ ਸਵੇਰੇ ਸਾਰੇ ਕੰਮ ਕਰਕੇ ਗਈ, ਫਿਰ ਆਉਂਦਿਆਂ ਨੂੰ ਫਿਰ ਚੁੱਲ੍ਹਾ ਠੰਡਾ ਮਿਲੇ ਜਦੋਂ, ਫਿਰ ਮਨ ਬਹੁਤ ਜ਼ਿਆਦਾ ਔਖੇ ਹੁੰਦਾ। ਫਿਰ ਮੈਂ ਦਵਿੰਦਰ ਕਹਿੰਦੇ ਮੈਨੂੰ ਚਨਾ ਚਾਟ ਤੋਂ ਰੋਕ ਰਹੀ ਸੀ, ਹੁਣ ਮੈਨੂੰ ਭੁੱਖ ਲੱਗੀ ਪਈ, ਮੈਨੂੰ ਚਨਾ ਚਾਟ ਹੀ ਬਣਾ ਦੇ ਪਹਿਲਾਂ, ਬਾਕੀ ਡਿਨਰ ਵਗੈਰਾ ਬਾਅਦ 'ਚ ਦੇਖੀ ਚੱਲੂਗੀ। ਫਿਰ ਮੈਂ ਇਹਨਾਂ ਨੂੰ ਬਣਾ ਕੇ ਦੇ ਰਹੀ ਹਾਂ ਚਨਾ ਚਾਟ। ਚਨੇ ਮੇਰੇ ਕੋਲ ਹਰ ਟਾਈਮ ਫਰੀਜ਼ਰ 'ਚ ਹੁੰਦੇ ਨੇ, ਕਾਲੇ ਹੋਣ ਚਾਹੇ ਚਿੱਟੇ ਹੋਣ, ਫਰੀਜ਼ਰ 'ਚ ਪਏ ਹੀ ਹੁੰਦੇ ਨੇ। ਫਟਾਫਟ ਮੈਂ ਚ ਚਣਿਆਂ ਨੂੰ ਮਾਈਕ੍ਰੋਵੇਵ 'ਚ ਡੀਫਰੋਸਟ ਕਰ ਲਿਆ, ਥੋੜ੍ਹੇ ਜਿਹੇ ਕੋਸੇ ਜਿਹੇ ਕਰ ਲਿਆ ਅਤੇ ਹੁਣ ਪਿਆਜ਼, ਖੀਰਾ, ਟਮਾਟਰ ਵਿੱਚ ਕੱਟ ਕੇ ਚਾਟ ਬਣਾ ਰਹੀ ਹਾਂ। ਉੱਪਰ ਨਿੰਬੂ ਨਿਚੋੜ ਰਹੀ ਹਾਂ, ਥੋੜ੍ਹਾ ਜਿਹਾ ਪਨੀਰ ਕੱਟ ਕੇ ਪਾਤਾ। ਅਤੇ ਪਹਿਲਾਂ ਇਹਨਾਂ ਨੂੰ ਦੇਖਣ ਚਾਟ, ਬਾਕੀ ਸਾਰਾ ਸਮਾਨ ਫੇਰ ਸੰਭਾਲੂੰਗੀ। ਫਿਰ ਸ਼ੈਲਫ 'ਤੇ ਵੀ ਮੇਰੇ ਆਉਣ ਸਾਰ ਮੈਂ ਖਲਾਰਾ ਹੀ ਪਾ ਲਿਆ। ਅਤੇ ਦਾਲ ਸਬਜ਼ੀ ਦਾ ਇਹ ਸੀ, ਥੋੜ੍ਹੀ ਜਿਹੀ ਲੋਬੀਆ ਪਈ ਸੀ, ਦੋ ਕੌਲੀਆਂ ਲਾ ਲਓ ਵੀ ਪਈਆਂ ਸਬਜ਼ੀ ਦੀਆਂ। ਅਤੇ ਫਿਰ ਦਵਿੰਦਰ ਕਹਿੰਦੇ ਹੁਣ ਕੀ ਬਣਾਏਂਗੀ? ਮੈਂ ਕਿਹਾ ਮੂੰਗੀ ਦਾਲ ਰੱਖ ਲੈਂਦੀ, ਹੁਣ ਸਬਜ਼ੀ ਕੱਟਣ ਦਾ ਮੇਰੇ ਕੋਲ ਟਾਈਮ ਨਹੀਂ। ਕਹਿੰਦੇ ਦਾਲ ਨਾ ਬਣਾਓ, ਮੈਂ ਨਹੀਂ ਖਾਣੀ ਹੈਗੀ ਦਾਲ। ਫਿਰ ਉਹ ਕਹਿੰਦੇ ਜੇ ਲੋਬੀਆ ਪਈ ਆ ਫਿਰ ਐਂ ਕਰੋ ਤੁਸੀਂ ਚਾਵਲ ਬਣਾ ਲਓ ਨਾਲ। ਮੈਂ ਚਾਵਲ ਲੈ ਲੂੰਗਾ ਮੈਂ ਲੋਬੀਆ ਨਾਲ, ਦਾਲ ਨਹੀਂ ਮੈਂ ਖਾਣੀ। ਮੈਂ ਕਿਹਾ ਚਲੋ ਫਿਰ ਚਾਵਲ ਬਣਾ ਲੈਂਦੀ ਹਾਂ। ਫਿਰ ਮੈਂ ਆਪਣੇ ਬਾਰੇ ਸੋਚਦੀ ਤਾਂ ਮੈਂ ਕੀ ਖਾਵਾਂ? ਮੈਂ ਰਾਤ ਸ਼ਾਮ ਨੂੰ ਮੋਸਟਲੀ ਹਰੀ ਸਬਜ਼ੀ ਖਾਂਦੀ ਹੁੰਦੀ ਜਾਂ ਮੈਂ ਦਹੀਂ 'ਚ ਖੀਰਾ ਪਾ ਕੇ ਖਾ ਲੈਂਦੀ ਹਾਂ। ਪਰ ਅੱਜ ਦਹੀਂ ਮੇਰੀ ਦੁਪਹਿਰੇ ਵੀ ਰਹਿ ਲਈ ਸੀ, ਕਈ ਵਾਰ ਥੋੜ੍ਹੀ ਦਹੀਂ ਬਹੁਤ ਜ਼ਿਆਦਾ ਹੋ ਜਾਂਦੀ ਹੈ। ਫਿਰ ਮੈਂ ਸੋਚਿਆ ਚਲੋ ਮੈਂ ਆਪਣੇ ਲਈ ਕੱਦੂ ਬਣਾ ਲੈਂਦੀ ਹਾਂ। ਮੈਂ ਕ ਕੱਦੂ ਕੱਟਿਆ ਥੋੜ੍ਹਾ ਜਿਹਾ, ਹਾਫ ਹੀ ਕੱਦੂ ਕੱਟਿਆ ਸੀ ਆਪਣੇ ਵਾਸਤੇ ਫਟਾਫਟ। ਅਤੇ ਤੜਕਾ ਵੀ ਨਹੀਂ ਮੈਂ ਲਗਾਇਆ, ਇੱਕ ਪਿਆਜ਼ ਵੈਸੇ ਮੈਂ ਵਿੱਚ ਹੀ ਕੱਟ ਲਿਆ, ਇੱਕ ਜੀਰੇ ਦਾ ਤੜਕਾ ਲਗਾਇਆ, ਇੱਕ ਚਮਚ ਘਿਓ ਪਾ ਕੇ। ਇਕੱਲਾ ਮੈਂ ਜੀਰਾ ਤੜਕਿਆ ਅਤੇ ਵਿੱਚ ਹੀ ਲੂਣ ਮਿਰਚ ਪਾ ਕੇ, ਕੱਦੂ ਪਾ ਕੇ, ਵਿੱਚ ਹੀ ਮੈਂ ਪਿਆਜ਼ ਕੱਟ ਕੇ ਪਾਤਾ। ਅਤੇ ਬਸ ਮੈਂ ਆਪਣੇ ਲਈ ਬਣਾ ਰਹੀ ਹਾਂ ਕੱਦੂ ਅਤੇ ਇਹਨਾਂ ਨੂੰ ਬਣਾ ਦੂੰਗੀ ਚਾਵਲ। ਅਤੇ ਬਸ ਸਾਡਾ ਇਹ ਸੀ ਡਿਨਰ ਅੱਜ। ਮੰਮੀ ਅਤੇ ਇਹ ਦੋਨੇ ਚਾਵਲ ਖਾ ਲੈਣਗੇ ਲੋਬੀਆਂ ਨਾਲ। ਆਟਾ ਵੀ ਪਿਆ ਵੈਸੇ, ਰੋਟੀ ਬਣਾਉਣੀ ਮੈਂ ਰੋਟੀ ਬਣਾ ਦੂੰਗੀ।
ਟਾਈਮ ਹੋ ਰਿਹਾ ਪੌਣੇ ਅੱਠ ਦਾ। ਮੈਂ ਕਿਹਾ ਕੱਪੜੇ ਮਸ਼ੀਨ 'ਚ ਪਾਇਆ ਮੈਂ, ਲੋਡ ਕਰਿਆ ਮੈਂ। ਕੁਛ ਕੱਪੜੇ ਜਿਹੜੇ ਨਹਾ ਧੋ ਕੇ ਫੇਰ ਚੇਂਜ ਕਰਾਂਗੇ, ਉਹ ਫੇਰ ਪਾ ਪਾਉਣ ਆਉਂਗੀ। ਜਿੰਨੇ ਕੁ ਹੈਗੇ ਨੇ ਮੈਂ ਚਲੋ ਉਨੇ ਕੁ ਤਾਂ ਪਾ ਦਾਂ। ਫਿਰ ਸਵੇਰੇ ਮੈਂ ਫੁੱਲੀ ਮਸ਼ੀਨ ਲਾ ਕੇ ਕੱਪੜੇ ਧੋਣ, ਨਾਲੇ ਮਸ਼ੀਨ ਉਹ ਠੀਕ ਕਰਕੇ ਸੋ ਉਹਦੇ ਬਾਅਦ ਮੈਂ ਕੱਪੜੇ ਧੋਤੇ, ਪਤਾ ਲੱਗ ਜੂ ਵੀ ਇਹ 'ਚ ਹੁਣ ਦੁਬਾਰੇ ਐਰਰ ਉਰਰ ਆਉਂਦਾ ਕਿ ਨਹੀਂ ਆਉਂਦਾ। ਰਾਈਸ ਬਣਾਈ ਦਵਿੰਦਰ ਵਾਸਤੇ, ਫਿਰ ਦਵਿੰਦਰ ਕਹਿੰਦੇ ਲੋਬੇ ਨਾਲ ਰਾਈਸ ਹੀ ਬਣਾ ਲਓ, ਵੀ ਹੁਣ ਕਿੱਥੇ ਸਬਜ਼ੀ ਕੱਟੋਗੇ ਬਣਾਉਂਗੇ। ਮੈਂ ਕਿਹਾ ਮੂੰਗੀ ਦਾਲ ਬਣਾ ਦੇ। ਕਹਿੰਦੇ ਨਾ, ਦਾਲ ਨਹੀਂ ਖਾਣੀ ਹੈਗੀ। ਫਿਰ ਮੈਂ ਕਿਹਾ ਯਾਰ ਕੱਦੂ ਬਣਾ ਲੈਣੇ, ਜਲਦੀ ਬਣ ਜੂ। ਕਹਿੰਦੇ ਕੱਲ੍ਹ ਤਾਂ ਤੋਰੀਆਂ ਦੁੱਧ ਵਾਲੇ ਖਾਧੇ ਆ, ਰੋਜ਼ ਰੋਜ਼ ਉਹੀ ਸਬਜ਼ੀਆਂ। ਫਿਰ ਮੈਂ ਆਪਣੇ ਲਈ ਕੱਦੂ ਕਰ ਲਿਆ। ਦਵਿੰਦਰ ਕਹਿੰਦੇ ਰਾਈਸ ਬਣਾ ਦੋ, ਮੈਂ ਲੋਬੇ ਨਾਲ ਰਾਈਸ ਖਾ ਲੂੰਗਾ, ਰਾਈਸ ਬਣ ਗਏ।
ਕੱਪੜੇ ਲੋਡ ਕਰ ਰਹੀ ਹਾਂ, ਸਵੇਰ ਦਾ ਵੀ ਸੋਚਣਾ ਪੈਂਦਾ ਕੰਮ ਦਾ ਹਨਾ, ਵੀ ਰੂਟੀਨ ਕੋਈ ਸਵੇਰ ਦਾ ਵੀ ਬਣਾਉਣਾ ਪੈਂਦਾ। ਮੈਂ ਕਿਹਾ ਮਸ਼ੀਨ 'ਚ ਕੱਪੜੇ ਪਾ ਦਾਂ। ਕਈ ਇੱਕ ਭੈਣ ਨੇ ਪੁੱਛਿਆ ਸੀ ਕਿ ਵੈਸੇ ਮੈਂ ਅਲੱਗ ਤੋਂ ਵੀਡੀਓ ਬਣਾਉਂਗੀ, ਇਹ ਵੀਡੀਓ ਬਹੁਤ ਬਹੁਤ ਲੰਬੀ ਹੋ ਗਈ ਹੁਣ, ਮਸ਼ੀਨ ਬਾਰੇ ਵੀ ਇਹ 'ਚ ਖੇਤ ਵਾਲੇ ਕੱਪੜੇ ਨਿਖਰ ਜਾਂਦੇ ਨੇ? ਨਹੀਂ ਨਿਖਰਦੇ, ਬਹੁਤ ਜ਼ਿਆਦਾ ਗੰਦੇ ਕੱਪੜੇ ਨਿਖਰਦੇ। ਜਿਵੇਂ ਮੈਂ ਦਵਿੰਦਰ ਦੇ ਕੁੜਤੇ ਵਾਲੇ ਦੇ ਮੈਲ ਦੇਖੇ ਖੇਤ ਪਾਇਆ ਸੀ ਇਹਨਾਂ ਨੇ, ਪਾਇਆ ਥੋੜਾ ਟਾਈਮ ਹੀ ਕੁਛ ਘੰਟੇ, ਪਰ ਜਿਹੜੀ ਉਹ ਮੈਲ ਹੁੰਦੀ ਉਹ ਨਹੀਂ ਉਤਰਦੀ। ਹੁਣ ਇਹ ਤੇ ਜਾਂ ਤਾਂ ਮੈਂ ਉਹ ਸਟੇਨ ਰਿਮੂਵਰ ਵੀ ਨਹੀਂ ਇੰਨੇ ਗੰਦੇ ਕੱਪੜੇ ਤੇ ਮਿਲਾਉਂਗੀ, because ਇਹਦੇ ਗਿੱਜਿਆਂ ਤੇ ਵੀ ਬਹੁਤ ਮੈਲ ਹੁੰਦੀ ਹੈ, ਹੈਂਕੀ ਕੱਢਦੇ ਨੇ ਪਾਉਂਦੇ ਨੇ, ਇੱਥੋਂ ਵੀ ਕਾਲਾ ਹੋ ਜਾਂਦਾ। ਇਹ ਮੈਂ ਸਾਬਣ ਲਾ ਕੇ ਰਗੜ ਕੇ ਫੇਰ ਮਸ਼ੀਨ 'ਚ ਪਾਉਣੀ ਇਹਨੂੰ ਮੈਂ। ਮੈਨੂੰ ਲੱਗਦਾ ਪਜਾਮੇ ਦੇ ਨਾਲ ਤਾਂ ਮੈਂ ਪਾਤਾ, ਪਜਾਮੇ ਦੀਆਂ ਮੂਹਰੀਆਂ ਵੀ ਖਰਾਬ ਹੁੰਦੀਆਂ, ਭੁੱਲ ਗਿਆ ਤੇ ਆਹ ਵੀ ਕਾਲੀਆਂ ਹੋਈਆਂ ਹੁੰਦੀਆਂ ਨੇ ਇੱਥੋਂ, ਤੇ ਇਹ ਵੀ ਰਗੜਦੀ ਹਾਂ। ਚਲੋ ਚਲੋ ਹੁਣ ਕਰਦੇ ਵੀਡੀਓ the and. ਥੋੜੀ ਜਿਹੀ ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।